ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਿੰਧੂ ਪਹੁੰਚ ਚੁੱਕੇ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਬੜੀਆਂ ਸੋਹਣੀਆਂ ਝੋਟੀਆਂ ਲੈ ਕੇ ਆਂਦੇ, ਰਿਕਾਰਡ ਵਾਲੇ ਝੋਟੀਆਂ ਲੈ ਕੇ ਆਂਦੇ ਆ ਨਾਮੀ ਸਾਨ੍ਹਾਂ ਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ, ਕੀ ਹਾਲ ਜੀ ਪਰਿਵਾਰ ਦਾ?
ਮੇਰਾ।
ਠੀਕ ਠਾਕ ਜੀ?
ਵਿਕ ਗਿਆ ਮਾਲ ਜੀ ਵੇਲਾ?
ਭਾਜੀ, ਸਾਰਾ ਉਦਣ ਹੀ ਉੱਡ ਗਿਆ ਸਾਰਾ।
ਚਲੋ, ਚਲੋ, ਵਧੀਆ।
ਹਾਂਜੀ, ਸਭ ਵਿਕ ਗਿਆ, ਕੋਈ ਨਹੀਂ ਰਿਹਾ।
ਮਈਆਂ ਵੀ ਚੰਗੇ, ਭਾਅ ਵੀ ਚੰਗਾ ਜੀ।
ਭਾਅ ਵੀ ਚੰਗਾ, ਮਈਆਂ ਜ਼ਿਆਦੀਆਂ ਚੰਗੀਆਂ ਭਾਜੀ।
ਹਾਂ, ਬਸ ਜੀ।
ਤੇ ਉਦੋਂ ਤੇ ਤੁਹਾਨੂੰ ਦਿਖਾਉਂਦੇ ਕਿਤੇ ਮੇਲਾ ਲੱਗਾ ਸੀ ਇੱਥੇ।
ਹਾਂ, ਵੇਖਿਆ ਮੈਂ ਸਟੋਰੀ ਪਾਈ।
ਇੱਕ ਮਹਿੰ ਦੇ ਉੱਤੇ ਤਿੰਨ ਪਾਰਟੀਆਂ ਇਕੱਠੀਆਂ ਹੋ ਗਈਆਂ, ਹਿਸਾਬ ਲਾ ਲਓ।
ਹਾਂਜੀ।
ਦੂਜਾ ਆਖੇ ਮੈਂ ਖੜਨੀ, ਉਹ ਬੋਲੀ ਦੇ ਹਿਸਾਬ ਨਾਲ ਗਈ, ਹਿਸਾਬ ਲਾ ਲਓ ਮਹਿੰ।
ਹਾਂ।
ਏਦਾਂ ਵਿਕੀ ਆ। ਤੇ ਫਿਰ ਇੱਥੇ ਚਵਾ ਕੇ ਅਗਲੇ ਘਰ ਚਵਾ ਗਿਆ, ਖੁਸ਼ ਹੋ ਗਏ ਆ।
ਠੀਕ ਆ।
ਜਿਹੜੀ ਪਹਿਲੇ ਨੰਬਰ ਵਾਲੀ ਮੱਝ ਦਿੱਤੀ ਆ ਨਾ ਬੰਦੇ ਨੇ, ਉਹਨਾਂ ਦੇ ਘਰ ਜਾ ਕੇ ਸਵੇਰੇ ਚਵਾਈ ਆ।
ਹਾਂਜੀ। ਹਾਂ।
ਪੈਸੇ ਉਹਨਾਂ ਨੇ 1 ਵਜੇ ਸਾਨੂੰ ਪਾਏ ਆ, ਮੱਝ ਚੋਈ ਆ, ਤਸੱਲੀ ਹੋਈ ਉਹਨਾਂ ਦੀ।
ਬਾਅਦ ਚ ਪੈਸੇ ਪਿਛਲੇ ਘਰੋਂ ਬਾਅਦ ਚ ਪੈਸੇ ਲਏ।
ਫੇਰ ਪਾਏ ਵੇਖ ਲਓ। ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਗੱਲ, ਚਲੋ ਡੰਗਰ ਚੰਗਾ ਦਿਓ ਅਗਲੇ ਨੂੰ, ਅਗਲਾ ਯਾਦ ਕਰੇ, ਗਾਹਕ ਜੁੜਦਾ ਵਾ, ਤੇ ਜੇ ਗੰਦ ਦੇ ਦਿੱਤਾ ਤਾਂ ਅਗਲੇ ਨੇ
ਨਹੀਂ, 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 ਬਿਲਕੁਲ।
ਸ਼ਾਮੀਂ ਚੋਈ ਉਹਨਾਂ ਨੇ 6 ਵਜੇ, 6 ਵਜੇ ਉਹਨਾਂ ਨੇ ਘਰ ਚਵਾਈ ਜਾ ਕੇ।
ਹਾਂਜੀ,
ਫਿਰ ਉਹਨਾਂ ਦਿਨੇ ਪੈਸੇ ਪਾਏ, ਉਹ ਆਂਹਦੇ ਬਹੁਤ ਚੰਗੀ ਗੱਲ ਆ, ਹਜੇ ਮੱਝਾਂ ਹੋਰ ਵੀ ਉਹਨਾਂ ਲੈਣੀਆਂ।
ਨਾ, ਨਾ, ਨਾ,
ਮੱਝਾਂ ਹੋਰ ਪਾਉਣੀਆਂ ਵਿਚਾਰਿਆਂ ਨੇ ਤਾਂ। ਚਲੋ, ਬੜੇ ਚੰਗੇ ਬੰਦੇ, ਬਹੁਤ ਬੀਬੇ ਬੰਦੇ ਸੀ, ਐਵੇਂ ਆਖੇ ਜਥੇਦਾਰ ਬੰਦੇ ਸੀ, ਬਹੁਤ ਚੰਗੇ।
ਐਂ ਹੀ ਹੈ ਜੀ ਬਾਜੀ, ਐਂ ਹੀ ਹੈ ਨਾ। ਅੱਜ ਬਾਜੀ ਫਿਰ?
ਅੱਜ ਭਾਜੀ ਚਾਰ ਪੀਸ ਆ।
ਆਂਦਾ।
ਇੱਕ ਆ ਨਗੀਨਾ ਲਿਆਂਦਾ ਜੇ।
ਨਸਲਾਂ ਇਕੱਠੀਆਂ ਕੀਤੀਆਂ ਸੀ, ਹੈਂ?
ਹਾਂਜੀ, ਜਿਆਦੀ ਨਸਲ, ਜਿਆਦੀ ਕੁਆਲਿਟੀ ਭਾਜੀ।
ਵਾਕਈ ਜਿਆਦੇ ਕੁਆਲਿਟੀ ਵਾਲੀ ਮਹਿੰ ਜੀ। ਬਾਜੀ, ਸੂਆ ਕਿੰਨਵਾਂ ਜੀ ਇਹ?
ਸੂਆ ਭਾਜੀ ਪਹਿਲਾ ਜੇ, ਚਾਰ ਦੰਦ ਜੇ, ਜੇ ਕੰਨੀਆਂ ਬਰੋਬਰ ਨਹੀਂ ਚਾਹੁੰਦੀਆਂ ਵੀ ਕੀਤੀਆਂ ਅਜੇ, ਦੋਂਦੀ ਲਾਓ ਤੁਸੀਂ ਅਜੇ।
ਚਾਰ ਦੰਦ ਹੈ ਜੀ?
ਹਾਂਜੀ।
ਠੀਕ ਆ।
ਤੇ ਪਹਿਲਾ ਸੂਆ ਤੇ ਕਿਤੇ ਕੱਲਾ ਕੱਲਾ ਥਣ ਵੇਖੋ ਕਿਤੇ ਝੋਟੀ ਨੂੰ।
ਵਾਹ ਜੀ ਵਾਹ। ਨਸਲ ਆ ਬਾਜੀ ਪੂਰੀ, ਹਨਾ?
ਨਸਲ ਆ ਜੀ, ਨਸਲ ਆ।
ਨਸਲ ਆ ਪੂਰੀ।
ਤੇ ਬਾਕੀ ਬਾਈ ਉਹਨਾਂ ਕੇਸਰ ਦੀ ਸਾਨੂੰ ਕਿਹਾ ਵਾ, ਹੁਣ ਚਲੋ ਪਤਾ ਨਹੀਂ ਘਰ ਵਾਲਾ ਜਿਹੜੀ ਗੱਲ ਆਖੀ ਆ।
ਠੀਕ ਹੈ, ਕੇਸਰ ਦੀ ਕਹੀ ਆ।
ਹਾਂ, ਕੇਸਰ ਦੀ ਆ। ਬਾਕੀ ਹੁਣ ਵੇਖੋ ਸਾਨੂੰ ਜੋ ਚੀਜ਼ ਉਹਨਾਂ ਦੱਸੀ ਆਪਾਂ ਤਾਂ ਉਹ ਦੱਸ
ਬਾਜੀ ਹੋ ਵੀ ਸਕਦੇ, ਝੋਟੀ ਦਾ ਰੰਗ ਰੂਪ ਬੜਾ ਸੋਹਣਾ ਵਾ।
ਚਲੋ ਚੰਗੀ ਭਾਜੀ, ਅਗਲੇ ਸੂਏ ਝੋਟੀ, ਦੂਜੇ ਸੂਏ 2.5-3 ਲੱਖ ਦੀ ਝੋਟੀ ਹੈਗੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
3 ਲੱਖ ਦੀ ਝੋਟੀ ਜਿੱਥੇ ਮਰਜ਼ੀ ਵੇਚ ਲਓ ਖਿਲਾਰ ਕੇ ਟੌਰ ਨਾਲ।
ਬਹੁਤ ਨਸਲ ਆ ਝੋਟੀ ਦੇ, ਸੋਹਣੀ ਝੋਟੀ ਤੇ ਨਾਲੇ ਚਲੋ ਦੱਸਿਆ ਬਾਈ ਨੇ ਕੇਸਰ ਦੀ ਹੈ ਤੇ
ਬਾਕੀ ਮਗਰ ਵੀ ਕੱਟੀ।
ਮਗਰ ਵੀ ਕੱਟੀ ਜੇ।
ਠੀਕ ਆ।
ਮਗਰ ਕੱਟੀ ਆ, ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਹਾਂਜੀ।
ਤੇ ਬੌਲਾ 11-12 ਕਿਲੋ ਲਾਗੇ ਹੋਊਗਾ ਜੀ।
ਖੋਲ੍ਹੀ ਸੋ।
ਹਾਂਜੀ।
ਲਓ ਜੀ, ਬਿਲਕੁਲ ਜੈਡ ਬਲੈਕ ਝੋਟੀ।
ਹੋਊਗਾ, ਠੰਡੀ ਧੀਰੀ, ਸੀਲ ਸਲੱਗ ਆ।
ਆਈਆਂ ਉਧਰ ਹੀ ਆ ਜੀ?
ਹਾਂਜੀ, ਹਾਂਜੀ,
ਉਧਰ ਹੀ ਆਈਆਂ, ਬਸ ਠੀਕ ਆ। ਤੋਰੋ।
ਵੇਖੋ ਝੋਟੀ ਇੱਕ ਤੋਰ ਕੇ ਵਿਖਾਉਣੇ ਤੁਹਾਨੂੰ।
ਤੇ ਕਿੰਨਾ ਕਰਦੀ ਦੁੱਧ ਬਾਜੀ ਫਿਰ ਇਹ?
ਹਾਂਜੀ।
ਦੁੱਧ ਫਿਰ?
ਦੁੱਧ ਭਾਜੀ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਤੇ ਪਲੂਣ 15 ਕਿਲੋ ਤਾਂ ਵੀ ਨਾਰਮਲ ਜਾਊ।
15 ਕਿਲੋ ਦੇਣਾ ਚਾਹੀਦਾ ਨਸਲ।
20 ਕਿਲੋ ਦੁੱਧ ਸੀ।
ਅੱਛਾ। ਅੱਛਾ, ਠੀਕ ਆ।
ਹਾਂਜੀ।
ਹੁਣ ਇਸ ਟਾਈਮ ਹਾਜ਼ਰ 20 ਕਿਲੋ ਦੁੱਧ ਹੈਗਾ। ਤੇ ਸੁੱਖ
15-16 ਕਿਲੋ ਨਾਰਮਲ ਜਾਊਗੀ ਕੱਟੀ।
ਹਾਂਜੀ।
ਜਿਆਦੀ ਚੰਗੀ 15-16 ਕਿਲੋ ਨਾਰਮਲ ਜਾਊਗੀ, ਚਲੋ ਜ਼ਿਆਦਾ ਵੀ ਕਰ ਸਕਦੇ, ਪਰ ਆਪਾਂ ਕਹਿੰਦੇ ਨੇ ਵੇਖੋ, ਵੇਖੋ ਪਾਲ ਵੇਖੋ ਝੋਟੀ ਦਾ ਕਿਤੇ।
ਬਿਲਕੁਲ, ਬਿਲਕੁਲ ਜੀ, ਲਓ ਜੀ, ਤੋਰੋ ਕਰਾਂ ਦੇ। ਲਓ ਜੀ, ਕਰੋ ਚੈੱਕ। ਮੇਰਾ ਵੀਰ ਸ਼ੌਕੀਨ।
ਸਫਾਈਆਂ ਸਫਾਈਆਂ ਵੇਖੋ, ਵੇਖੋ,
ਕੋਈ ਬਹੁਤ ਨਸਲ ਆ ਝੋਟੀ ਦੇ। ਨਾਲੇ ਪਹਿਲਾ ਸੂਆ, ਚਾਰ ਦੰਦ ਝੋਟੀ ਤੇ ਟਾਈਮ ਸਿਰ
ਮੱਝਾਂ ਨਾਲੋਂ ਭਾਰੀ ਆ।
ਨਹੀਂ,
ਵੇਖੋ ਜਰਾ। ਚੀਜ਼ਾਂ ਦੇ ਮੁੱਲ ਪੈਂਦੇ ਭਾਜੀ।
ਪੈਂਦੇ ਭਾਜੀ, ਪੈਂਦੇ, ਕਿਉਂ ਨਹੀਂ ਪੈਂਦੇ?
ਜਿਹੜਾ ਸਾਂਭ ਲੂਗਾ 3 ਲੱਖ ਜਿਹੜਾ ਮਰਜ਼ੀ ਵੇਚ ਲੇ।
ਜਿਹਨੇ ਹੁਣ ਸੰਭਾਲ ਕੀਤੀ ਆ।
ਆ ਜਾਓ ਸੁੱਖ, ਆ ਜਾਓ। ਪੈਂਦੇ ਚੀਜ਼ਾਂ ਦੇ ਮੁੱਲ ਕਿਉਂ ਨੀ? ਕੱਟੀ ਕੱਟੀ ਮਗਰ ਜੀ?
ਮਗਰ ਕੱਟੀ ਭਾਜੀ।
ਪੰਜਵਾਂ ਦਿਨ ਸੂਈ ਨੂੰ ਆ।
ਪੰਜਵਾਂ ਦਿਨ ਸੂਈ ਨੂੰ ਜੇ ਤੇ ਦੁੱਧ 11-12
ਬਸ ਠੀਕ ਆ,
ਠੰਡੀ ਇੰਨੀ ਕਿ ਲੱਤ ਮਾਰਨ ਦਾ ਪਤਾ ਹੀ ਕੋਈ ਨਹੀਂ।
ਕਿਲੋ ਹੋਊਗਾ।
ਠੀਕ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ।
10 ਸਾਰੇ ਜਾਂ ਬਹਿ ਜਾਣ ਬੱਚੇ।
ਇਹ ਨਾਮੀ ਮੈਂ ਘਰ ਰੱਖਣ ਵਾਲੀ ਆ ਵੈਸੇ, ਘਰ ਰੱਖਣ ਵਾਲੀ ਮੈਂ, ਜਿਹੜਾ ਵੀ ਲੈ ਜੂ ਜਾ ਵੀ ਕਰੂ 2.5-3 ਲੱਖ ਰੁਪਈਆ ਗਾ ਅਗਲੇ ਸੂਏ 3 ਲੱਖ ਦੀ ਝੋਟੀ ਆ।
ਹਾਂਜੀ, ਬਾਕੀ ਦਾ ਸ਼ੋ ਇਹ ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਜਿਆਦੀ ਚੰਗੀ ਆ ਝੋਟੀ। ਐਸ ਵੇਲੇ ਸੰਦੀਪ ਜੀ 2 ਲੱਖ ਦੀ ਆ।
ਬਿਲਕੁਲ।
ਜੇ ਆਪਾਂ ਟੌਰ ਦਾ ਵੇਚੀ ਨਾ 10 ਦਿਨ ਸਾਂਭ ਗਿਆ ਜੇ ਇਹਨੂੰ ਹੋਰ ਦੁੱਧ ਤੇ ਚੜਾ ਕੇ ਤੇ 2 ਲੱਖ ਦੀ ਅੱਜ ਵੀ ਹੈਗੀ ਆ।
ਹਾਂਜੀ ਹਾਂਜੀ
ਤੇ ਪਰ ਆਪਾਂ ਇਹ ਗੱਲ ਆ ਕਿ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਜਾਇਜ਼ ਰੱਖ ਕੇ ਦੇਣੀ ਆ, ਕਿਉਂਕਿ ਆਪਾਂ ਵੀ ਜਾਇਜ਼ ਲਈਆਂ ਤੇ ਜਾਇਜ਼ ਦੇਵਾਂਗੇ।
ਹਾਂਜੀ
ਜਿਹੜਾ ਵੀਰ ਭਰਾ ਲੈ ਜੂ ਸਾਂਭੂਗਾ, ਗਾਂਹ ਨਜ਼ਾਰੇ ਲਊਗਾ। ਠੀਕ ਹੈ ਜੀ।
ਹਾਂਜੀ
ਭਾਵੇਂ ਨਿਆਣਾ ਬਹਿ ਜੇ, ਸਿਆਣਾ ਬਹਿ ਜੇ, ਭਾਵੇਂ 3 ਸਾਲ ਦਾ ਬੱਚਾ ਥੱਲੇ ਬਹਾਲ ਦੋ ਚੋਣ ਨੂੰ, ਏਡੀ ਠੰਡੀ ਧੀਰੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਜਿਆਦਾ ਚੰਗੀ ਜੇ।
ਆ ਜਾਓ। ਹਾਂਜੀ ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਦੇਣ ਨੂੰ ਝੋਟੀ ਅੱਜ ਵੀ 2 ਦੀ ਆ, ਦੇ ਦੀ 1.90 ਦੀ,
ਹਾਂ, ਬਸ ਜੈ ਜੀ ਗੱਲ ਕਰੀਏ ਆਪਾਂ, ਬਸ ਟਾਈਮ ਸਿਰ ਜਾਵੇ ਬੜਕਦੀ।
1.65 ਦੀ।
ਚਲੋ ਠੀਕ ਆ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੱਸ ਦਿਓ, ਆਪਾਂ ਦਵਾਂਗੇ ਜਾਇਜ਼ ਕਰਕੇ, ਕਰਾਂਗੇ ਮਾਣ ਤਾਣ ਫੁੱਲ।
ਅੱਛਾ
ਕਰੋ ਛੋੜ ਤੁਸੀਂ, ਕਰੋ ਵੇਖੀ ਜਾਓ, ਦੇਵਾਂਗੇ ਜਾਇਜ਼ ਕਰਕੇ, ਉਹ ਨਹੀਂ ਗੱਲ।
ਚਲੋ ਪੂਰੇ ਡੇਢ ਦੀ ਜਾਣ ਦੋ, ਡੇਢ ਦੀ ਜਾਣ ਦੋ,
ਹਾਂਜੀ, ਡੇਢ ਦੀ ਝੋਟੀ 2000 ਰੁਪਈਆ ਮੌਕੇ ਤੇ ਮਾਣ ਕਰਾਂਗੇ।
1.48 ਦੀ।
1.48 ਦੀ ਝੋਟੀ ਦੇਵਾਂਗੇ।
ਠੀਕ ਆ।
12 ਕਿਲੋ ਬੌਲੀ ਆ ਇਸ ਵੇਲੇ ਤੇ 3 ਲੱਖ ਦੀ ਅਗਲੇ ਸੂਏ ਆ। ਚਲੋ ਐਰ ਕੇ ਚਲੋ ਆਪਾਂ ਕਹਿੰਦੇ 2 ਲੱਖ ਦੀ ਹੁਣ ਵੀ ਹੈਗੀ ਜੇ।
ਲੈ ਵੀ ਹਾਂ, ਨਹੀਂ ਬਿਲਕੁਲ ਬਿਲਕੁਲ, ਨਹੀਂ ਚੰਗੇ ਚੰਗੇ, ਪੂਰੀ ਪੂਰੀ ਚੰਗੀ ਹੈ ਭਾਜੀ।
ਝੋਟੀ ਵੇਖ ਲਓ, ਨਿੱਕੀ ਨਹੀਂ ਕਿ ਵੱਡੀ ਝੋਟੀ ਆ, ਪੂਰੀ ਪਿੱਠ ਪੁੜੇ ਵਾਲੀ ਝੋਟੀ ਨਹੀਂ ਗੀ, ਮੱਝਾਂ ਵਾਂਗੂ ਆ, ਜਿਆਦੀ ਚੰਗੀ।
ਨਾ ਨਾ ਨਾ, ਬਿਲਕੁਲ ਨਹੀਂ,
ਜੀਆਂ ਮੱਝਾਂ ਨੂੰ ਆਮ ਜ਼ਿਆਦੀ ਆ।
ਸਾਰੀਆਂ ਮੱਝਾਂ ਨੂੰ ਭਾਰੀ।
ਫਰਕ ਹੈ ਜੀ, ਫਰਕ ਆ। ਹੁਣ ਉਹ ਵੀ ਮੈਂ ਵਿਖਾਵਾਂਗੇ ਫਰਕ, ਐਡ ਵੀ ਪਤਾ ਲੱਗ ਜਾਣਾ ਜੀ।
ਹਾਂਜੀ, ਜ਼ਮੀਨ ਸਮਾਨ ਦਾ ਫਰਕ, ਜਿਆਦੀ ਚੰਗੀ ਭਾਜੀ।
ਬਸ ਜੀ ਬਹੁਤ। ਹਾਂ, ਜਿਹੜੇ ਜਿਹੜੇ ਸਾਹਣ ਪਾਲੇ ਆ ਅਕਸਰ ਉਹ ਰਿਕਾਰਡ ਦੇ ਸਰ ਤਾਂ ਹੀ ਪਾਲੇ ਜੀ, ਰੰਗ ਰੂਪ ਝੋਟੇ ਉਹਨਾਂ ਰਲਦਾ ਹੀ ਨਹੀਂ।
ਗੱਲ ਇਹ ਆ ਵੀ ਚੀਜ਼ਾਂ ਦੇ ਪੈਸੇ ਲਾਏ ਹੋਣ ਤੇ ਦੁਖਦੇ ਨਹੀਂ ਗੇ। ਹਾਂਜੀ, ਸੋਨਾ ਜੀ ਸੋਨਾ, ਉਹਨਾਂ ਰਲਦਾ ਨਹੀਂ, ਨਹੀਂ ਭਾਜੀ ਰਲਦਾ।
ਯਾਰ ਜੇ ਕੋ ਆਖੇ ਕਿ ਮੈਂ ਜਾ ਕੇ ਇਕੱਲਾ ਦੁੱਧ ਵਾਸਤੇ, ਇਹ ਸ਼ੌਂਕੀਆ ਤੌਰ ਤੇ ਆ,
ਹਾਂ, ਸ਼ੌਕੀਆ ਤੌਰ ਤੇ।
ਸ਼ੌਂਕੀਆ ਤੌਰ ਆਤੇ ਆ ਤੇ ਦੁੱਧ ਵੀ 12-14 ਕਿਲੋ ਚੋਣਾ, ਬਾਕੀ ਸ਼ੌਂਕੀਆ ਦਾ ਲੱਗਾ
ਸ਼ੌਂਕੀਆ ਤੌਰ
ਹਾਂ ਜੀ, ਸ਼ੌਕੀਆ ਤੌਰ ਤੇ, ਬਿਲਕੁਲ ਬਿਲਕੁਲ ਬਿਲਕੁਲ।
3 ਲੱਖ ਦੀ ਝੋਟੀ ਲੈ ਕੇ ਸ਼ੈੱਡ ਦੇ ਵਿੱਚ ਬੱਧੀ ਉਹਨੇ ਫੱਬ ਦੀ ਘਰ ਵਾਕਿਆ ਬੱਧੀ ਕੋਠੀ ਝੋਟੀ।
ਆ ਆ
ਖੁੱਲੀ ਰਹਿੰਦੀ ਜੇ।
ਤੇ
ਆ ਆ ਜਾਓ, ਇੱਧਰੋਂ ਆ ਜਾਓ। ਇਹ ਬਾਈ ਜੀ ਫਿਰ।
ਇਹ ਦੂਜਾ ਸੂਆ ਜੇ ਭਾਜੀ,
ਦੂਜਾ ਸੂਆ।
ਅੱਛਾ, ਦੂਜਾ ਸੂਆ।
ਦੂਜਾ ਸੂਆ ਜੇ ਤੇ ਇਹ ਰਾਤ ਦੀ ਸੂਈ ਜੇ, ਪਹਿਲੀ ਚਵਾਈ ਅਜੇ ਹੋਈ ਇਹਦੀ,
ਅੱਛਾ ਜੀ,
ਭਲ ਕਰਦੀ ਥੋੜੀ ਜਿਹੀ।
ਭਾਲ ਕਰ ਗਈ ਝੋਟੀ ਥੋੜੀ ਜੀ।
ਠੀਕ ਆ।
ਰਾਤ ਦੀ ਸੂਈ, ਇਹਨੂੰ ਕੋਈ ਟਾਈਮ ਜੇ ਰਾਤ ਦੀ ਸੂਈ ਜੇ ਝੋਟੀ ਤੇ ਕੱਟੀ ਮਗਰ ਜੇ ਦੇ ਕੱਟੀ ਹੈ ਨਾ, ਨਹੀਂ ਕੱਟਾ, ਕੱਟਾ ਜੀ, ਕੱਟਾ ਜੇ ਮਗਰ ਕੱਟਾ ਜੇ,
ਕੱਟੀ ਮਗਰ ਆ ਗਏ ਨਾ। ਅੱਛਾ, ਕੱਟਾ ਜੀ ਤੇ
ਅਜੇ ਗਿੱਲਾ ਨਾੜੂ,
ਗਿੱਲਾ ਨਾੜੂ
ਗਿੱਲਾ ਨਾਲ।
ਰਾਤ ਦੀ ਸੂਈ ਇੱਕੋ ਜਿਹੀ
ਆ ਵੇਖ, ਰਾਤ ਦੀ ਸੂਈ ਆ ਗਿੱਲਾ ਉਦਾਂ ਹੀ।
ਬਿਲਕੁਲ।
ਠੀਕ ਹੈ ਜੀ।
ਸੁੱਖਾ ਖੋਲਿਓ ਵੀ।
ਤੇ 3 ਕੁ ਵਜੇ ਸੂਈ ਜਿਹੜੇ 8 ਵਜੇ ਜੇਰ ਜੇਰ ਪਾਈ ਇਹਨੇ
ਠੀਕ ਆ।
ਅੱਜ ਪਹਿਲੀ ਚਵਾਈ ਕੀਤੀ, ਇੱਕ ਹੀ ਚਵਾਈ ਇਹਦੀ।
ਚਵਾਈ ਉਦੋਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ
ਤੇ ਦੁੱਧ ਪਿਛਲੇ ਘਰ ਦੀ ਗਰੰਟੀ ਤੇ ਚਲੋ ਆਂਦੇ ਵੀ 15-16 ਕਿਲੋ ਚੋਇਆ ਵਾ, ਆਪਾਂ ਨਹੀਂ ਕਹਿੰਦੇ, ਚਲੋ 14 ਵੀ ਦੇ ਸਕਦੀ, 12 ਵੀ ਦੇ ਸਕਦੀ ਜੇ ਤੇ 16 ਵੀ ਦੇ ਸਕਦੀ ਜੇ।
ਲਓ ਜੀ, ਇਹ ਵੀ ਦੋਰੋ। ਬਸ ਜੀ, ਬਸ ਬਸ।
ਬਾਕੀ ਮੈਂ ਲੇਵਾ ਲੂਆ ਵੇਖ ਕੇ
ਤੇ ਬਾਕੀ ਆਪਾਂ ਆਪੇ ਹਿਸਾਬ ਲਾ ਲੇ, ਬਾਕੀ ਆ ਦੁੱਧ
ਨਹੀਂ ਠੀਕ ਆ,
ਨਸਲ ਨੁਸਲ ਇਹ ਵੀ ਬੜੀ ਆ ਵੇਖੋ।
ਵਾਲੀ ਆ।
ਬਿਲਕੁਲ। ਇਹ ਵੀ ਤੋਰੋ। ਲਓ ਜੀ, ਇਹ ਵੀ ਚੈੱਕ ਕਰੋ।
ਰੰਗ ਰੁੰਗ ਬੜਾ ਝੋਟੀ ਦਾ, ਸੂਸ ਆ ਜਾਈ ਥੱਪੀ ਟਾਕੀ ਟੁਕੀ ਮਾਰ ਕੇ ਸਾਫ਼ ਕੀਤੀ ਆ ਉਹਦਾ, ਪਰ ਬਹੁਤ ਜ਼ਿਆਦਾ ਥਣ ਚੱਡੇ ਵਾਲੀ
ਨਹੀਂ ਠੀਕ ਹੈ ਜੀ, ਦੁੱਧ ਵਾਲੀ ਮੈਂਹ ਹੈ ਜੀ ਇਹ।
ਦੁੱਧ ਵਾਲੀ ਆ। ਮਾੜੀ ਜਿਹੀ ਭਾਲ ਕਰ ਗਈ ਉਹ ਨਿੱਕੀ।
ਹਾਂ, ਆ ਜਾਓ ਸਰ, ਆ ਜਾਓ, ਆ ਜਾਓ।
ਆ ਜੀ, ਇਹ ਬਿਲਕੁਲ ਝੋਟੀ ਦੇ ਵਾਸਤੇ ਵੱਧ ਜਾਣਾ ਜੀ।
ਹਾਂਜੀ ਹਾਂਜੀ, ਰਾਤ ਦੀ ਸੂਈ ਭਾਜੀ। ਬਾਕੀ ਬੱਚਾ ਭਾਲ ਦੋ, ਚਵਾਈ ਬੜੀ ਟੌਪ ਦੀ ਨਿਕਲੀ ਸੰਦੀਪ ਜੀ।
ਠੀਕ ਹੈ ਜੀ।
ਇਹ ਤੇ ਬਣੀ ਬੜੀ ਹੈ ਥੋੜੀ, ਚਲੋ ਚੋਈ ਚਾਈ ਆ 3-4 ਕਿਲੋ।
ਤੇ ਬਾਈ ਜੀ ਫਿਰ ਇਹਦੀ ਕੀਮਤ ਹੈ?
ਸੰਦੀਪ ਜੀ, ਇਹ ਵੀ ਦੇ ਦਈਏ ਸਵਾ ਦੀ।
ਇੱਕੋ ਹੀ ਗੱਲ ਜੀ ਇਹ ਵੀ।
ਜੈ ਜੀ।
ਜੈ ਜੀ।
1.15 ਦੀ।
ਠੀਕ ਆ।
ਦੋ ਛੋੜ।
1.13।
1.13, ਠੀਕ ਆ ਜੀ।
ਚਲੋ ਜਾਨ।
ਇੱਕ ਵਾਰੀ ਬੱਚਾ ਲਾ ਕੇ ਮੜੇ ਧਾਰਾ ਦਿਖਾ ਦਈਏ।
ਬੱਚਾ ਲਾ ਕੇ ਧਾਰਾ ਮਾੜੀ ਜਿਹਾ ਮਰਵਾ ਦਿਓ, ਕਿ ਨਹੀਂ ਜਿਆਦੀ ਟੌਪ ਦੀ, ਜਿਆਦੀ ਠੰਡੀ ਆ, ਮਾੜਾ ਜਿਹਾ ਲਾ ਬੱਚਾ।
ਬਿਲਕੁਲ ਕੋਈ ਨਹੀਂ, ਚਲੋ ਜਾ ਜਾਣ ਦਿਓ, ਜਾਣ ਦਿਓ।
ਚਵਾਈ ਬੜੀ ਆ। ਲਿਆ ਤਾਂ ਬਾਲਟੀ ਫੜ ਕੇ ਪੁੰਜੇ ਨਾ ਹੀ ਮਾਰੋ। ਐ ਪਸਮਾਨ ਆ, ਥਣ ਦੋਹਰੇ ਕੀਤੇ ਵੇਖੋ ਇੱਕ ਨਾ ਕੜਾਏ ਕਿਦਾਂ ਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹੈਂ ਲਾਈ ਦਾ।
ਮਈਆਂ ਦੂਰੀ ਗਈਆਂ ਨੇ ਸਾਰੀਆਂ ਜੀ ਹਨਾ ਜੀ ਉਹ ਪਿਛਲੇ।
ਹਾਂਜੀ ਹਾਂਜੀ, ਦੂਰੀ ਗਈਆਂ ਭਾਜੀ।
ਠੀਕ ਆ। ਮੈਂ ਨਾ ਜੋ ਦੁੱਧ ਵਾਲੀ ਹੈ, ਚਲੋ ਹੁਣ ਗਾਂ।
ਭਾਜੀ ਦੁੱਧ ਵਾਲੀ ਜਿਹੜਾ ਵੀ ਲੈ ਜੂ ਯਾਦ ਕਰੂਗੀ।
ਹਾਂਜੀ
ਜੇ ਕੁਛ ਵੀ ਨਹੀਂ ਨਾ ਤੇ 12-13 ਕਿਲੋ ਗਰੰਟੀ ਮੈਂ ਲਿਖ ਕੇ ਦੇ ਦੂੰ ਇਥੋਂ।
ਹਾਂਜੀ, ਬਿਲਕੁਲ।
12-13 ਕਿਲੋ ਗਰੰਟੀ ਮੈਂ ਭੇਜ ਦੂੰ ਇੱਥੋਂ ਲਿਖ ਕੇ।
ਹਾਂਜੀ ਹਾਂਜੀ,
ਚਲੋ ਪਿਛਲੇ ਘਰ ਦੀ 15-16 ਦੀ ਆ, 12-13 ਦੀ ਆਪਾਂ ਵੀ ਲਿਖ ਕੇ ਦੇ ਦਾਂਗੇ, ਏਡੀ ਨਹੀਂ ਗੱਲ ਕੋਈ,
15 ਦੀ ਆ, ਪਰ ਇੰਨੇ ਦੀ ਆਪਾਂ ਦੇ ਦਾਂਗੇ।
ਬਿਲਕੁਲ ਜੀ, ਸਹੀ ਗੱਲ ਹੈ।
ਗਰੰਟੀ ਨਾਲ ਦਵਾਂਗੇ। ਮੈਂ ਉਹ ਨਹੀਂ ਗੱਲ ਕੋਈ, ਮੈਂ ਦੁੱਧ ਵਾਲੀ ਕਰਤੂਤ ਵਾਲਾ ਡੰਗਰ ਦਾ ਉਹ ਪਤਾ ਲੱਗ ਜਾਂਦਾ ਭਾਜੀ।
ਬਿਲਕੁਲ ਜੀ, ਲੱਗ ਲੱਗ।
ਜਿਹੜਾ ਡੰਗਰ ਦੁੱਧ ਵਾਲਾ ਨਾ ਉਹਦਾ ਪਤਾ ਲੱਗ ਜਾਂਦਾ ਵੈਸੇ ਹੀ ਵੀ ਦੁੱਧ ਕਰਨਾ ਕਿ ਨਹੀਂ ਕਰਨਾ।
ਹੂੰ,
ਪਿੱਛੋਂ ਵੇਖੋ ਮੀਟਰ ਚੌੜੀ ਆ ਪੂਰੀ, ਮੈਂ ਅਜੇ ਸੂਸਾ ਜਾਈ ਥੱਪੀ ਆ ਤੇ ਤਾਂ ਕਰਕੇ ਆ, ਨਹੀਂ ਤੇ ਮੈਂ ਬਹੁਤ ਜ਼ਿਆਦਾ ਅਜੇ ਪੱਠਾ ਪੁੱਠਾ ਵੀ ਨਹੀਂ ਪੂਰਾ ਚੁੱਕਿਆ।
ਹਾਂ ਹੈਗੀ। ਹਾਂਜੀ ਹਾਂਜੀ,
ਪੱਠੇ ਉਹ ਅੰਤਰ ਬਸ ਤੂੜੀ ਤੰਦ ਤੇ ਹੈਗਾ ਅਜੇ ਪੱਠਾ,
ਨਹੀਂ ਜੀ,
ਬੱਚਾ ਬੰਨ ਫਿਰ, ਆ ਬੱਚਾ ਬੰਨ ਫਿਰ।
ਹਾਂ ਚਲੋ ਜੀ, ਮਾਰੋ ਧਾਰਾ।
ਕਿਉਂ ਕਿਸੇ ਵੇਲੇ ਕੋਈ ਭੈਣ ਭਰਾ ਆਉਣ ਵਾਲਾ ਹੁੰਦਾ, ਕਿਸੇ ਵੇਲੇ ਕੋਈ ਉੱਦਾਂ ਖੜਦਾ। ਚਲੋ ਚਵਾਈ ਦਿਖਾਈ ਹੋਵੇ ਨਾ ਕਰਾਂ ਤੇ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਪਸਮੀ ਨਹੀਂ ਜਾਂਦੀ ਅਜ ਮੈਂ
ਆ ਗਈ। ਚਲੋ।
ਅਜੇ ਵੇਖ ਉੱਦਾਂ ਚੀੜ ਆਉਂਦਾ ਐ, ਮੋਟੀ ਬੋਲੀ ਉੱਦਾਂ ਹੀ।
ਹੂੰ,
ਪੈਂਡੇ ਪੁੰਡੇ ਨਾਲ ਸੂ ਪੈਂਦੇ ਆ ਸੰਦੀਪ ਜੀ, ਸੂ ਪੈਂਦੇ।
ਸੂ ਪੈਨੇ ਭਾਜੀ, ਸੂਣਾ ਹੀ ਹੈ ਜੀ ਹੁਣ ਟਾਈਮ ਨਾਲ 2, 4, 10 ਦਿਨ ਵੱਧ ਕਿਤੇ ਘੱਟ ਗਈ।
ਇੱਧਰ ਤੇ ਮਾਰੋ ਲਾਗੇ ਕਰਕੇ ਥੋੜਾ ਜਿਹਾ।
ਹਾਂ
ਦੇਖੋ ਚਵਾਈ ਹੈਗੀ ਨੀ ਗੂਠੇ ਵਰਗੀ ਆਉਂਦੀ, ਚਵਾਈ ਬੜੀ ਟੌਪ ਦੀ ਹੈ।
ਬਸ ਠੀਕ ਹੈ। ਹੂੰ, ਠੀਕ ਹੈ।
ਚਵਾਈ ਬੜੀ ਝੋਟੀ ਨੂੰ ਦੁੱਧ ਵਾਲੀ ਗਰੰਟੀ ਵਾਲੀ ਵੈਸੇ ਭਾਜੀ।
ਨਹੀਂ ਬਿਲਕੁਲ ਠੀਕ ਹੈ,
ਹਾਂਜੀ, ਇਹ ਰਿਸ਼ਤੇਦਾਰੀ ਜੀ ਆਈ ਹੈ ਥੋੜੀ ਜਿਹੀ, ਮਤਲਬ ਗਰੰਟੀ ਵਾਲੀ ਦੁੱਧ ਵਾਲੀ ਹੈ ਝੋਟੀ।
ਬਿਲਕੁਲ।
ਆਹ ਦੇਖੋ ਪੋਲੀ ਉਦਾਂ ਵਗਦੀ।
ਹਾਂ, 1.13 ਹੈ ਨਾ ਜੀ?
ਹਾਂ ਹਾਂਜੀ, 1.13 ਦੀ ਭਾਜੀ, 1,13,000 ਦੀ।
ਚਲੋ 1,13,000। ਠੀਕ। ਤੇ ਆਹ ਜੀ
ਇਹ ਵੀ ਸੂਈ ਜੇ, ਕੱਲ ਦੀ ਸੂਈ ਜੇ, ਆ ਵੇਖੋ ਇਹਦਾ ਵੀ ਨਾੜੂ।
ਠੀਕ ਆ।
ਕੱਲ ਰਾਤ ਦੀ ਸੂਈ ਆ, ਕੱਟੀ ਦਾ ਨਾੜੂ ਨਾਲ ਉਦਾਂ ਹੀ ਅਜੇ ਇਹਦਾ ਵੀ। ਠੀਕ ਆ ਜੀ। ਇਹ ਧੱਕ 19-21 ਮਾੜੀ ਜੀ ਗਾਂ ਰੱਖਦੀ ਆ।
ਅੱਛਾ।
ਬੜੀ ਬੜੀ ਸਾਫ਼ ਕੀਤੀ ਆ, ਬਿਲਕੁਲ ਸਾਫ਼ ਕੀਤੀ ਭਾਜੀ ਇਹ।
ਅੱਛਾ, ਠੀਕ ਆ। ਤੇ
ਲੇਵਾ ਸਾਰਾ ਗਾਂ ਤੱਕ ਵੇਖੋ, ਲੇਵਾ ਕਿੰਨਾ ਹੁੰਦਾ। ਬਾਕੀ ਪੂਰੀ ਸਾਫ਼ ਭਾਜੀ, ਕੋਈ ਟਾਈਮ ਨਹੀਂ, ਬੌਲੀ ਮੋਟੀ ਚਮਚੇ ਨਾਲ ਖਾਵੇ ਕੋਈ। ਤੇ ਬਾਕੀ ਆ ਪੂਰੀ ਸਾਫ਼ ਕੀਤੀ ਮੈਂ।
ਬਸ ਠੀਕ ਆ।
ਠੀਕ ਹੈ ਜੀ, ਕੱਲ ਦੀ ਸੂਈ ਆ ਪਰ ਆਪਾਂ ਸਾਫ਼ ਕਰਤੀ ਆ।
ਇਹ ਵੀ ਖੋਲੋ।
ਖੋਲੋ ਪੁੱਤ, ਖੋਲੋ।
ਖੋਲੋ ਜੀ। ਲਓ ਜੀ।
ਸੂਆ ਦੂਜਾ ਜੇ ਗਰੰਟੀ ਨਾਲ।
ਦੂਜਾ ਸੂਆ, ਇਹ ਵੀ ਚੈੱਕ ਕਰੋ, ਇਹ ਵੀ ਦੇਖੋ।
ਇਹ ਕੱਲ ਦੀ ਸਾਫ਼ ਕੀਤੀ ਆ ਤੇ ਦੁੱਧ ਤਾਂ ਵੀ ਬੌਲਾ 10 ਕਿਲੋ ਹੋਊਗਾ ਇਹਦੇ ਕੋਲ ਇਸ ਵੇਲੇ। ਇਸ ਵੇਲੇ ਨਾ ਬੌਲਾ 10 ਕਿਲੋ ਹੋਊਗਾ ਝੋਟੀ।
ਨਹੀਂ, ਦੁੱਧ ਵਾਲੀ ਮੈਂਹ ਜੀ ਇਹ ਵੀ।
ਦੁੱਧ ਵਾਲੀ ਹੈ ਭਾਜੀ, ਇਹ ਵੀ ਦੁੱਧ ਵਾਲੀ ਹੈ।
ਆ ਜਾਓ ਜੀ, ਆ ਜਾਓ। ਕੱਟਾ ਮਗਰ ਇਹਦੇ ਵੀ?
ਇਹਦੇ
ਮਗਰ, ਮਗਰ ਕੱਟਾ ਹੀ ਆ। ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਸੰਦੀਪ ਜੀ, ਇਹਦਾ ਵੀ ਜਾਇਜ਼ ਹੀ ਆ।
ਜਾਇਜ਼ ਜੀ।
ਦੇ ਦਈਏ ਵੀ ਇੱਕ ਵੀਹ ਦੀ।
ਇੱਕ ਜਾਇਜ਼ ਹੀ ਕੰਮ।
ਇੱਕ 15। ਚਲੋ ਵੇਚਣ ਵਿੱਚ 2 ਦਿਨ ਸਾਂਭ ਕੇ ਵੇਚੀ, ਸਵਾ ਦੀ ਵੀ ਹੈਗੀ ਆ, ਉਹ ਨਹੀਂ ਗੱਲ ਹੈਗੀ। ਇੱਕ 10 ਦੀ ਦੇ ਦਈਏ।
ਚਲੋ।
2000 ਛੋੜ, ਇੱਕ 8 ਦੀ ਦਵਾਂਗੇ।
ਚਲੋ ਠੀਕ ਆ।
ਬੱਚਾ ਲਾ ਮਾੜਾ ਜਿਹਾ ਥੱਲੇ ਵੇਖੋ।
ਠੀਕ ਆ।
ਚਵਾਈ ਕਿਤੇ ਵੇਖੋ ਕਿਤੇ, ਕਾਹਨੂੰ ਗੱਲਾਂ।
ਠੀਕ ਆ।
ਇੱਕ 8 ਦੀ ਮੋਟੀ ਬੌਲੀ ਬਣਾ ਕੇ ਖਾਵੇ ਕੋਈ। ਮਗਰ ਕੱਟੀ ਆ ਨਾ? ਕੱਟਾ ਵਾ? ਕੱਟਾ ਇਹਦੇ ਮਗਰ। ਜਿਆਦੀ ਚੰਗੀ ਭਾਜੀ।
ਠੀਕ ਹੈ, ਨਹੀਂ ਨਹੀਂ, ਚੰਗੀ ਹੈ।
ਇਹ ਸੂਸਾ ਚ ਆਈਆਂ ਥੱਪੀਆਂ ਤਪਾਈਆਂ ਵਾ, ਬਾਕੀ ਹੁਣ ਨਾ ਟਾਕੀ ਟੁੱਕੀ ਮਾਰਨੀ ਪਈ ਅਜੇ।
ਆ ਵੇਲੋ, ਆ ਵੀ ਲਾਈ ਜਾਂਦੀ।
ਹਾਂਜੀ, ਹਾਂ, ਬੜਾ ਵਧੀਆ ਲਾਈ ਜਾਂਦੀ। ਐ ਕੱਲਾ ਕੱਲਾ ਥਣ ਕਿਤੇ ਚਵਾਈ ਲੱਗੀ ਕਿਤੇ।
ਹਾਂਜੀ, ਹਾਂਜੀ।
ਸੁੰਬੇ ਵਾਲਾ ਥਣ ਕਿਤੇ, ਕਾਹਨੂੰ ਗੱਲਾਂ। ਸਾਰੀਆਂ ਮੱਝਾਂ, ਝੋਟੀ ਦਾ ਵੀ ਇਦਾਂ ਹੀ ਭਾਜੀ।
ਅੱਛਾ।
ਜਿਆਦੀ ਚਵਾਈ, ਜਿਆਦੀ ਚਵਾਈ।
ਹਾਂਜੀ, ਹਾਂਜੀ।
ਬਹੁਤ ਟੌਪ ਦੀ ਐਵੇਂ ਆਖੀਏ।
ਇਹ ਪ੍ਰੋਗਰਾਮ ਆ ਜਾਣਾ ਇਧਰ?
ਹਾਂਜੀ।
ਗਰਾਊਂਡ ਤੇ।
ਹਾਂਜੀ, ਹਾਂਜੀ, ਟੂਰਨਾਮੈਂਟ ਜੇ। ਮੱਝਾਂ ਪਾਉਣ ਵਾਲੀਆਂ ਤਾਂ ਨਹੀਂ ਅਜੇ 2 ਦਿਨ ਭਾਜੀ।
ਤੁਹਾਡਾ ਪਿੰਡ ਵੀ ਚੰਗਾ ਹਸਤੀਆਂ ਚ ਆਂਦਾ।
ਹਾਂਜੀ।
ਨਾਮ ਹੀ ਪਿੰਡਾਂ 'ਚ
ਹਾਂਜੀ, ਹਾਂਜੀ, ਹਾਂਜੀ। ਨਹੀਂ ਨਹੀਂ, ਇੱਥੇ ਟੂਰਨਾਮੈਂਟ ਚੱਲਦੇ ਰਹਿੰਦੇ, ਬਾਬੇ ਦੀ ਮਿਹਰ ਸੱਚੇ ਪਾਤਸ਼ਾਹ ਬਾਬਾ ਗੁਰਦਿੱਤਾ ਸਾਹਿਬ ਦੀ, ਇੱਥੇ ਚੱਲੀ ਜਾਂਦਾ ਗੁਰਾਂ ਜੀ। ਬਾਕੀ ਇਹ ਪਾ ਦਿੱਤੀਆਂ ਵੀ ਚਲੋ ਹੁਣ ਤੁਹਾਂ ਆਉਣਾ ਕਰਕੇ ਮੈਂ ਕਿਹਾ ਚਲੋ ਪਾਓ, ਕੋਈ ਗੱਲ ਨਹੀਂ, ਉਦਾਂ ਮੱਝਾਂ ਸਾਂਭਣ ਵਾਲੀਆਂ ਸੀ, ਹਾਂਜੀ, ਕਿਉਂਕਿ ਤਾਜ਼ੀਆਂ ਸੂਈਆਂ ਸਾਫ਼ ਸੂਫ ਹੋਈਆਂ, ਫਿਰ ਔਖਾ ਹੋ ਜਾਂਦਾ ਕੰਮ।
ਬਿਲਕੁਲ ਜੀ, ਬਿਲਕੁਲ।
ਹੁਣ ਉਹ ਮੈਂਹ ਰਾਤੀ ਉਹ ਵੀ ਸੂ ਪਈ, ਮੁੜ ਕੇ ਮੈਂ ਕਿਹਾ ਚੱਲ ਇਹ ਗੱਭਣ ਪਾ ਲੈਣੇ ਤੇ ਉਹ ਵੀ ਸੂ ਪਈ ਰਾਤ। ਇਸ ਕਰਕੇ ਚਲੋ ਹੁਣ ਕੋਈ ਗੱਲ ਨਹੀਂ ਜੀ। ਬੰਨੋ ਬੱਚਾ।
ਲਓ ਜੀ।
ਜਿਹੜਾ ਵੀ ਲੈ ਜੂ ਯਾਦ ਕਰੂ, ਦੁੱਧ 12-13 ਕਿਲੋ ਨਾਰਮਲ ਹੈ ਜੀ, ਆਪਣੇ ਕੋਲ ਗਈ ਪਿੱਛੋਂ ਮੈਂ ਪਹਿਲੋਂ।
ਬਿਲਕੁਲ।
ਦੁੱਧ ਨੂੰ ਚੰਗੀ,
ਇਹਨੇ ਪਹਿਲਾਂ ਤੇ 12 ਕਿਲੋ ਦਿੱਤਾ।
ਅੱਛਾ।
12 ਕਿਲੋ ਪਹਿਲਾਂ ਨੇ ਕੱਢਿਆ, ਜਿਹੜਾ ਵੀ ਲੈ ਜੂ ਯਾਦ ਕਰੂ।
ਪਹਿਲਾਂ ਆਪਣੇ ਕੋਲ ਗਈ ਆ
ਹੁਣ ਤਾਜ਼ੀ ਆ, ਜ਼ਿਆਦੀ ਆ ਤਾਂ ਕਰਕੇ ਆ, ਹੈ ਦੁੱਧ ਵਾਲੀ ਆ।
ਹੂੰ,
ਇਹ ਗੱਲ ਹੈ ਦੁੱਧ ਵਾਲੀ, ਇਹ ਨਹੀਂ ਗੱਲ ਕੋਈ
ਦੁੱਧ ਵਾਲਾ ਹੀ ਆ।
ਤੇ ਪਹਿਲੇ ਸੂਏ ਆਪਣੇ ਗਈ 12 ਲੀਟਰ ਦੁੱਧ ਇਹਨੇ ਚਵਾਇਆ ਨਾਰਮਲ ਜਿਹੜਾ, ਨਾਰਮਲ ਸੇਵਾ ਦੇ।
ਠੀਕ ਆ। ਹਾਂਜੀ ਹਾਂਜੀ,
ਹੈ ਦੁੱਧ ਵਾਲੀ ਆ, ਇਹ ਨਹੀਂ ਗੱਲ ਆ।
ਬਾਈ ਦਿਖਾ ਦਿਓ ਇੱਧਰ।
ਲਓ ਜੀ ਮਾਰੋ।
ਚਵਾਈ ਬਹੁਤ ਪੋਲੀ,
ਠੀਕ ਆ,
ਚਾਰ ਦੀ ਵੀ ਤਾਂ
ਬਸ ਠੀਕ ਆ।
ਚਵਾ ਪਸਮਾ ਦੀਆਂ ਪੱਕੀਆਂ ਭਾਜੀ, ਕੋਈ ਨਹੀਂ ਮੈਂ ਫੇਰ ਹੋਊ, ਭਾਵੇਂ ਕੋਈ ਇੱਥੇ ਆਣ ਕੇ ਲਵੇ, ਭਾਵੇਂ ਕੋਈ ਉੱਦਾਂ ਲੈ ਜੇ, ਚਲੋ ਉਹ ਗੱਲ ਵੱਖਰੀ ਆ।
ਬਿਲਕੁਲ।
ਚਵਾ ਪਸਮਾ ਦੀਆਂ ਪੱਕੀਆਂ, ਠੀਕ ਆ ਜੀ।
ਇਹ ਇੱਕ ਅੱਠ, ਇੱਕ ਅੱਠ ਦੇ।
ਇਹ ਇੱਕ ਅੱਠ ਦੀ ਭਾਜੀ, ਬਿਲਕੁਲ ਜਾਇਜ਼ ਮੁੱਲ ਇੱਕ ਅੱਠ ਦੀ, ਠੀਕ ਹੈ ਜੀ।
ਚਲੋ ਠੀਕ ਆ,
ਤੇ ਮਹੀਂ ਕੋਲ 10 ਕਿਲੋ ਬੌਲੀ ਵੀ ਹੋਊਗੀ, ਇਹ ਨਹੀਂ ਸਾਫ਼ ਕੀਤੀ ਆ, ਦੋ ਟਾਈਮ ਤਿੰਨ ਟਾਈਮ ਚੋਲੇ ਕੋਈ ਬੌਲੀ ਵੀ 10 ਕਿਲੋ ਹੋਊਗੀ ਇਸ ਵੇਲੇ।
ਬਿਲਕੁਲ ਬਿਲਕੁਲ। ਚਲੋ
ਇਹ ਨਹੀਂ ਗੱਲ ਹੈਗੀ ਵੀ ਇਹ ਚ ਧਾਰਾਂ ਹੀ ਵੇਖਣ ਵਾਲੀ ਗੱਲ, ਇਹ ਸਾਫ਼ ਕਰਤੀ ਹੈਗੀ।
ਤੇ ਆਹ ਜੇ
ਆਹ ਜਿਹੜੀ ਆ ਉਹ ਪਹਿਲਾਂ ਅਜੇ ਇੱਕੋ ਚਵਾਈ ਕੀਤੀ ਆ।
ਇਹ ਪਹਿਲਾ ਸੂਆ,
ਇਹ ਭਾਜੀ ਦੂਜਾ ਸੂਆ ਜੇ, ਦੂਜਾ ਸੂਆ ਜੇ।
ਦੂਜਾ ਸੂਆ। ਹਾਂਜੀ,
ਹੁਣ ਇੱਕ ਵੀ ਵਾਲ ਚਿੱਟਾ ਨਹੀਂ, ਪੂਛ ਤੱਕ ਵੇਖ ਲਓ, ਜੈਡ ਬਲੈਕ ਪੂਰੀ।
ਇਹ ਵੀ ਜੈਡ ਬਲੈਕ ਹੀ ਹੈ ਜੀ। ਹਾਂ,
ਲੇਵਾ ਵੇਖ ਲਓ ਨਾ ਭਾਈ ਇਹਦਾ।
ਵਾਹ, ਲੇਬਰ ਐਂਡ ਹੀ ਕਰਾਈ ਪਈ ਆ।
ਹਾਂਜੀ, ਜਿਆਦੀਆਂ ਸਫਾਈਆਂ ਵਾ ਜੀ, ਐ ਪੱਥਰ ਵਰਗਾ ਲੇਵਾ, ਦੁੱਧ ਵਾਲੀ ਆ। ਖੋਲੋ ਤੋਂ।
ਤੋਰੀਏ ਨੂੰ ਵੀ ਤੋਰੋ।
ਹਾਂਜੀ ਤੋਰੀਏ। ਦੂਜਾ ਸੂਆ ਜੇ, ਇਹਦੇ ਕੋਲ ਦੁੱਧ 11 ਤੋਂ ਬਾਹਰ ਹੀ ਹੋਊਗਾ, 11-12 ਕਿਲੋ
ਅੱਛਾ
11 12 ਕਿਲੋ
ਦੁੱਧ ਹੋਊਗਾ ਇਹਦੇ ਕੋਲ।
ਲਓ ਜੀ,
ਪੰਜਵਾਂ ਛੇਵਾਂ ਦਿਨ ਸੂਈ ਨੂੰ ਇਹਦੇ ਮਗਰ ਕੱਟੀ ਆ।
ਪੰਜਵਾਂ ਛੇਵਾਂ ਦਿਨ ਸੂਈ ਨੂੰ ਜੇ ਇਹਨੂੰ ਵੀ ਆ ਕੱਟੀ ਮਗਰ ਜੇ ਇਹਦੇ ਮਗਰ ਕੱਟੀ ਜੇ ਵੀ।
ਬਿਲਕੁਲ ਜੈਡ ਬਲੈਕ ਝੋਟੀ ਤੇ ਕਰੋ ਚੈੱਕ ਮੇਰਾ ਵੀਰ। ਆਹ ਦੇਖੋ,
ਬਾਕੀ ਵਿੱਚ ਆਣ ਕੇ ਚੋ ਕੇ ਤਸੱਲਾ ਕਰਕੇ ਖੜੇ ਆ, ਇੱਕ ਨੰਬਰ ਝੋਟੀਆਂ ਜਿਆਦੀਆਂ ਚੰਗੀਆਂ ਨੇ ਜੀ।
ਤਾਜੀ ਬਿਲਕੁਲ ਆ ਜੀ। ਕਿੰਨਾ ਟਾਈਮ ਹੋ ਗਿਆ ਇਹਨੂੰ?
ਪੰਜਵਾਂ ਛੇਵਾਂ ਦਿਨ ਸੂਈ ਨੂੰ ਭਾਈ,
ਪੰਜਵਾਂ ਛੇਵਾਂ ਦਿਨ ਸੂਈ ਨੂੰ ਭਾਜੀ ਅਜੇ
ਆ ਜਾਓ।
ਮਗਰ ਇਹਦੇ ਕੱਟੀ ਜੇ।
ਮਗਰ ਕੱਟੀ ਆ, ਦੂਜਾ ਸੂਆ ਜੇ, ਅਜੇ ਛਿੱਗੀ ਮੂੰਹ ਅਜੇ। ਬਹੁਤ ਭਾਗ ਲਾਇਆ ਰੱਬ ਨੇ ਇਹਨੂੰ। ਵੇਖੋ ਆ ਲੇਵਾ ਕਿਹੜਾ ਪੱਥਰ ਵਰਗਾ ਲੇਵਾ ਕੱਢਿਆ ਜੇ, ਇੱਕ ਨਾ ਦੁੱਧ ਵਾਲੀ ਝੋਟੀ ਆ।
ਨਹੀਂ ਲੱਗਾ ਜੀ।
ਚੱਲ ਲੈ ਚੱਲ ਆਪਣੇ ਗੱਲੇ।
ਇਹਦੀ ਬਾਜੀ ਫਿਰ ਕੀ ਮਿਲ?
ਸੰਦੀਪ ਜੀ ਇਹਦਾ ਵੀ ਜਾਇਜ਼ ਹੀ ਆ, ਮੈਂ ਤੇ ਉਹਦਾ 1.35 ਦੀ ਵੇਚ ਦੀ ਝੋਟੀ ਇਹੋ ਜੀ, ਪਰ ਨਹੀਂ ਆਪਾਂ ਜਾਇਜ਼ ਰੱਖ ਕੇ ਦਈਏ, ਦੇ ਦਈਏ ਸਵਾ ਦੀ।
ਠੀਕ ਆ,
ਬਾਕੀ ਤੁਸੀਂ ਦੱਸੋ, ਕੋਈ ਗੱਲ ਨਹੀਂ।
ਚਲੋ ਪੰਜ ਜਾਣ ਦੋ।
ਹਾਂਜੀ, ਇੱਕ ਵੀਹ ਦੀ ਹੋ ਗਈ ਜੀ, 1000 ਛੋੜ, ਇੱਕ ਉੱਨੀ ਦੀ, ਠੀਕ ਹੈ ਜੀ।
ਇੱਕ ਵੀਹ ਦੀ। ਚਲ ਜਾਣ ਦੋ। ਇੱਕ ਉੱਨੀ ਦੀ। ਚਲੋ ਜਾਣ ਦੋ।
12 ਕਿਲੋ ਲਾਗੇ ਬੋਲਾ ਹੋਊਗਾ, ਮਗਰ ਕੱਟੀ ਜੇ ਤੇ ਪੰਜਵਾਂ ਦਿਨ ਸੂਈ ਨੂੰ ਜੀ, ਜਿਹੜਾ ਮਰਜ਼ੀ ਆਵੇ, ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ
ਠੀਕ ਠੀਕ ਆ।
ਨਿੱਕੀ ਨਾ ਕਵੇ
ਕੱਢ ਦੇ। ਇਹ ਵੀ ਨਹੀਂ ਗੱਲ ਛੋਟੀ, ਵੱਡੀ ਝੋਟੀ ਆ, ਛੋਟੀ ਨਹੀਂ ਗੀ।
ਨਹੀਂ, ਵੱਡੀ ਵੱਡੀ ਝੋਟੀ ਆ ਜੀ। ਹਾਂ ਬਿਲਕੁਲ ਜੈਡ ਬਲੈਕ ਝੋਟੀ ਆ, ਇੱਕੋ ਰੰਗ।
ਹਾਂ, ਇੱਕ ਰੰਗ ਕਾਲੀ। ਹਾਂਜੀ
ਚਲੋ ਤੇ ਵੇਖੋ ਜੀ, ਚਾਰ ਝੋਟੀਆਂ, ਚਾਰੇ ਸਿਰਾ ਕੁਆਲਿਟੀ। ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਹਨਾ ਬਾਈ ਜੀ?
ਹਾਂਜੀ, ਇੱਕ ਟਾਈਮ ਦੋ ਟਾਈਮ ਤਿੰਨ ਟਾਈਮ ਤੁਰੇ ਆਓ, ਇੱਥੇ ਚੋ ਕੇ ਖੜੋ ਭਾਜੀ।
ਚਲੋ
ਇਹ ਨਹੀਂ ਗੱਲ ਵੀ ਅੱਜ ਆਪਾਂ ਸਾਈ ਪਾ ਦਈਏ ਤੇ ਸ਼ਾਮਾਂ ਨੂੰ ਆਖੀਏ ਅਸੀਂ ਨਹੀਂ ਕਰਨੀ, ਅਸੀਂ ਭਲਕੇ ਆਵਾਂਗੇ, ਪਰਸੋਂ ਆਵਾਂਗੇ, ਉਹ ਭਾਜੀ ਕੰਮ ਗਲਤ ਹੁੰਦਾ ਵਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਆਉਂਦਾ ਵਾ ਉਦੋਂ ਚੋਏ ਵੀ, ਕਿਉਂਕਿ ਵੀਡੀਓ ਚੱਲਦੀ ਇੱਕ ਦਿਨ ਮੰਨ ਲਓ, ਤੇ ਜੇ ਮੁੜ ਕੇ ਆਖੇ ਕਿ ਅਗਲੇ ਦਿਨ ਮੁੜ ਕੇ ਸਾਡੇ ਪੈਸੇ ਨਹੀਂ ਬਣਦੇ, ਕੋਈ ਕੋਹ ਆਖੇ, ਫਿਰ ਉਹ ਗੱਲ ਨਹੀਂ, ਮਜ਼ਾ ਨਹੀਂ ਆਉਂਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਗਲਤ ਗਲਤ ਗਲਤ
ਹੁਣ ਇੱਕ ਬੰਦੇ ਨੇ ਅੱਗੇ ਚੈੱਕ ਦੇ ਛੱਡਿਆ, ਮੁੜ ਕੇ ਦੋਹਰੇ ਝੋਟੀਆਂ ਵੇਚੀਆਂ, ਉਹਨੇ ਚੈੱਕ ਦੇ ਛੱਡਿਆ, ਚੈੱਕ ਉਹਦਾ ਕੈਂਸਲ ਹੋ ਗਿਆ।
ਨਾ ਨਾ,
ਤਾਂ ਅਸੀਂ ਪੈਸੇ ਲੈ ਕੇ ਦੇਣੀ ਆ। ਉਹਨੇ ਲੱਖ ਦਾ ਚੈੱਕ ਦਿੱਤਾ ਸੀਗਾ। ਬਿਲਕੁਲ। ਫਿਰ ਦੋਹਰੇ ਵੇਚੀਆਂ ਝੋਟੀਆਂ। ਇਹ ਕਰਕੇ ਨਾ ਮੇਰਾ ਵੀਰ ਉਦਣ ਹੀ ਜਿਹੜਾ ਜੋ ਵੀ ਕਰਨਾ ਤੂੜੀ ਦਾਣੇ ਵੱਖਰੇ ਹੋ ਜਾਣ। ਤੇ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ 81465 60491, ਦੂਜਾ ਹੈਗਾ 98720 94734।
ਸਤਿ ਸ਼੍ਰੀ ਅਕਾਲ।